ਸੱਜਣੋ, ਮੰਡੀਆਂ ਦਾ ਸੀਜ਼ਨ ਆ ਤੇ ਦੋਦੇ ਵਾਲੇ ਵੀਰ ਨਾ ਬਹੁਤ ਘੈਂਟ ਮੰਡੀ ਲਾਉਂਦੇ ਆ ਸੂਏ ਦੇ ਉੱਤੇ ਤੇ ਬੋਹੜ ਥੱਲੇ ਮੰਡੀ ਲੱਗਦੀ ਆ। ਤੇ ਛਾਂ ਦੀ ਗੱਲ ਕਰੀਏ ਦੋਸਤੋ, ਛਾਂ ਤਾਂ ਨਾ ਕਹਿੰਦੇ ਬਹੁਤ ਸੰਘਣੀ ਛਾਂ ਹੁੰਦੀ ਹੈ ਦੋਸਤੋ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਦੋਸਤੋ, ਕਿਉਂਕਿ ਨਾ ਦੋਦੇ ਮੰਡੀ ਦੇ ਵਿੱਚ ਪਿਛਲੀ ਵਾਰ ਨਾ ਬਹੁਤ ਚੰਗੇ ਬੱਕਰੇ, ਆਂਡੂ ਬੱਕਰਿਆਂ ਦਾ ਦੋਸਤੋ ਸੌਦਾ ਹੋਇਆ। ਤੇ ਜੇ ਆਪਾਂ ਗੱਲ ਕਰੀਏ, ਬਾਈ ਨੇ ਨਾ ਬਹੁਤ ਸ਼ੌਕੀਨ ਨਾਲ ਪਾਲੇ ਸੀਗੇ ਤੇ ਸੌਦਾ ਵੀ ਚੰਗੇ ਰੁਪਈਆਂ 'ਚ ਹੋਇਆ। ਤੇ ਦੋਸਤੋ,
ਠੀਕ ਹੈ, ਗੁਲਾਬੀ ਚ।
ਜਾਣੀ ਕਿ ਚੰਗੇ ਆ, ਅਸੀਂ ਬੱਕਰਾ ਲਿਆ ਸੀ ਇੱਥੋਂ ਤੁੰਗ ਵਾਲਿਓਂ।
ਬੱਕਰੇ ਦੀ ਕੁਆਲਿਟੀ ਚੈੱਕ ਕਰੋ। ਤੇ
ਅੱਛਾ, ਤੁੰਗਲੋਂ ਲਿਆਂਦਾ ਸੀ।
ਹਾਂ, ਇਹਨਾਂ ਦਾ ਜਿਹੜਾ ਪਿਓ ਸੀਗਾ ਚੌਦਾਂ ਹਜ਼ਾਰ ਦਾ ਨਿੱਕਾ ਜਿਹਾ ਲਿਆ ਸੀ ਮੈਂ, ਛੋਟਾ ਜਿਹਾ, ਦਸ ਇੱਥੇ ਕੋਈ ਸਾਢੇ ਕੁ ਤਿੰਨ ਮਹੀਨਿਆਂ ਦਾ।
ਦੋਸਤੋ, ਹਰ ਸ਼ਨੀਵਾਰ ਮੰਡੀ ਲੱਗਦੀ ਆ, ਤੁਸੀਂ ਆਪਣੇ ਨਗ ਵੇਚ ਵੀ ਸਕਦੇ ਹੋ ਤੇ ਖਰੀਦ ਵੀ
ਠੀਕ ਆ ਬਈ।
ਇਹ ਆਪਣਾ ਬੱਕਰਾ ਚੌਥੇ ਨੰਬਰ ਤੇ ਆਇਆ ਸੀ, ਕ੍ਰਾਸ ਹੋਇਆ ਸੀ ਤੁੰਗ ਵਾਲੀ।
ਸਕਦੇ ਹੋ। ਤੇ ਜ਼ਰੂਰ ਆਇਆ ਕਰੋ ਪਿੰਡ ਦੋਦਾ, ਜ਼ਿਲ੍ਹਾ ਸ੍ਰੀ
ਤੁੰਗ ਵਾਲੀ।
ਹਾਂ, ਉਹਦੇ ਚੌਥੇ ਨੰਬਰ ਤੇ ਆਇਆ ਸੀ।
ਮੁਕਤਸਰ, ਹਲਕਾ ਗਿੱਦੜਬਾਹਾ।
ਬਾਅਦ ਚ ਵੱਡਾ ਬੱਕਰਾ ਮੈਂ ਵੇਚਤਾ ਸੀ, ਬੱਚੇ ਰੱਖਤਾ ਸੀ ਦੋਨੇ।
ਤੇ ਦੋਸਤੋ, ਬਾਈ ਨਾਲ
ਠੀਕ ਹੈ ਜੀ।
ਹੁਣ ਆਪਦੀਆਂ ਬੱਕਰੀਆਂ ਵੇਚਦੇ ਆ।
ਜਾਣਕਾਰੀ ਸਾਂਝੀ ਵੀ ਕਰਦੇ ਆ ਵੀ
ਠੀਕ ਹੈ ਜੀ।
ਬੱਚਾ ਬੱਕਰਾ ਮੈਂ ਚਾਰ ਸਾਢੇ ਚਾਰ ਸਾਲ ਰੱਖਿਆ।
ਕਿੰਨੇ ਟਾਈਮ।
ਸਾਢੇ ਚਾਰ ਸੌ ਸੇਵਾ ਕੀਤੀ ਉਹਦੀ।
ਹਾਂ, ਬੱਕਰਾ ਚੰਗਾ ਸੀ। ਸਾਰੇ ਇੱਥੇ ਅਮ, ਸਾਰੇ ਬੱਕਰਿਆਂ ਨੂੰ ਪਤਾ ਹੀ ਸਾਡੇ ਨੇੜੇ ਨੇੜੇ।
ਇਹ ਦੋਨੇ ਉਹਦੇ ਆ।
ਹਾਂ, ਦੋਨੇ ਆ। ਤੇ ਬਾਕੀ ਚੰਗੀਆਂ ਮੇਰੇ ਕੋਲ ਪੱਠਾਂ ਪੁੱਠਾਂ ਉਸੇ ਬੱਕਰੇ ਦੀਆਂ ਆਪਣੇ ਦੀਆਂ।
ਅੱਛਾ, ਹੁਣ ਇਹ ਕ੍ਰਾਸ ਕਰਾਉਣ ਲੱਗ ਗਿਆ ਹੋਣਾ।
ਹਾਂ, ਇਹ ਚਾਰ ਚਾਰ ਦੰਦ ਹੋ ਗਿਆ, ਸਵਾ ਕੁ ਦੋ ਸਾਲਾਂ ਦਾ ਹੋਊਗਾ, ਦੋ ਸਾਲਾਂ ਦੇ ਵਿੱਚ।
ਅੱਛਾ, ਕਿੰਨੀਆਂ ਬੱਕਰੀਆਂ ਕਰਾਤੀਆਂ ਕ੍ਰਾਸ ਇਹਨੇ ਬਈ ਹੁਣ?
ਬੱਕਰੀਆਂ ਇੱਕ ਬੱਚਾ ਤੇ ਇਹਦੇ ਵਿੱਚ ਆ, ਇੱਥੇ ਨਾਲ ਵੀ ਆ ਤੇ ਦੋ ਮੇਮਣੇ ਘਰੇ ਵੀ ਆ ਬੱਚੇ ਦੇ ਤਿੰਨ, ਇੱਕ ਕੱਲ ਸੂਈ ਸੀ ਬੱਕਰੀ।
ਹਾਂ, ਠੀਕ ਹੈ ਜੀ। ਠੀਕ ਆ।
ਹਾਂ, ਚੰਗੇ ਸੋਹਣੇ ਮੇਮਣੇ ਦਿੱਤੇ ਆ।
ਤੇ ਹੁਣ ਇਹਦੀ ਕਿੰਨੀ ਬਈ ਕੀਮਤ ਕਿੰਨੀ ਹੋਊਗੀ ਜੇ ਆਪਾਂ ਵੇਖੀਏ ਤਾਂ ਅੱਜ ਦੇ ਟਾਈਮ 'ਚ?
ਕੀਮਤ ਦਾ ਜੀ ਤੁਹਾਨੂੰ ਪਤਾ ਹੀ ਅੱਜ ਕੱਲ ਫਿਰ ਮਹਿੰਗਾਈ ਹੈਗੀ ਆ ਬਹੁਤ ਚੰਗੇ ਦੀ, ਜੇ ਕੋਈ ਬਾਕੀ ਕਿਸੇ ਦੇ ਮਨ ਲੱਗੇ ਦੀ ਗੱਲ ਆ।
ਹਾਂ ਹਾਂ,
ਹੁਣ ਬੱਚਾ ਚੰਗਾ ਬੱਕਰਾ, ਸਿੰਗਾ ਸੰਗਾ ਦਾ ਵੀ ਸੋਹਣਾ, ਉਹ ਵੀ ਥੋੜੇ ਸਾਡੇ ਸੇਵਾ ਘੱਟ ਹੋਈ, ਪਸ਼ੂ ਸਾਡੇ ਕੋਲੇ ਜ਼ਿਆਦੇ ਸੀ ਤਾਂ ਕਰਕੇ।
ਠੀਕ ਆ।
ਤੇ ਹੁਣ ਦਾਣੇ ਦੂਣੇ ਖਾਣਗੇ ਨਾ ਮੌਸਮ ਦੇ ਹਿਸਾਬ ਨਾਲ, ਇਹ ਊਂ ਹੀ ਵਧਾ ਜਾਂਦੇ ਵਜਨ ਵੀ, ਊਂ ਵੀ ਸੋਹਣੇ ਲੱਗਣ ਲੱਗਣ ਪੈਣਗੇ, ਸਾਰਾ ਲੂਈ ਲਾਈ ਝਾੜ ਜਾਣਗੇ, ਠੀਕ ਹੋ ਜਾਣਗੇ।
ਤੇ ਬਈ ਜਿਵੇਂ ਆਪਾਂ ਗੱਲ ਕਰੀਏ ਵੀ ਅੱਗੇ ਬੱਕਰੀਆਂ ਸੀਗੇ, ਲੋਕੀ ਜਮਾਂ ਬੱਕਰੀਆਂ ਬਹੁਤ ਟਾਈਮ ਤੋਂ ਰੱਖਦੇ ਆ, ਜਿਵੇਂ ਤੁਹਾਡੇ ਆ, ਜਿਵੇਂ ਜਿਵੇਂ ਪਰਿਵਾਰਕ ਵਾਦ ਹੁੰਦਾ ਹਨਾ, ਉਵੇਂ ਰੱਖਦੇ ਆ।
ਹਾਂਜੀ ਹਾਂਜੀ।
ਤੇ ਅੱਗੇ ਜਿਹੜੀਆਂ ਬੱਕਰੀਆਂ ਉਹ ਘੱਟ ਕੀਮਤ ਦੀਆਂ ਰੱਖਦੇ, ਹੁਣ ਤੁਸੀਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਰੱਖਣ ਲੱਗ ਗਏ ਜੀ, ਕੀ ਚੱਕਰ ਕੀ ਆ ਬਈ ਇਹ 'ਚ? ਵੀ ਸਮੇਂ ਸ-
ਚੱਕਰ ਤਾਂ ਜੀ ਇੱਕ ਤਾਂ ਚੱਕਰ ਆਹੀ ਹੈ ਜੀ, ਕਮਾਈ ਤਾਂ ਦਿੰਦੀਆਂ ਹੀ ਆ ਇਹ ਬੱਕਰੀਆਂ।
ਅੱਛਾ
ਆਪਾਂ ਕਮਾਈ ਖਾਤੇ ਬੰਦਾ ਫਿਰਦਾ, ਜਾਣੀ ਕਿ ਕੋਈ ਬੰਦੇ ਇਨਸਾਨ ਹੀ ਆ, ਕਮਾਈ ਤਾਂ ਇਹ ਦਿੰਦੀਆਂ, ਜਿਹੜਾ ਬੰਦਾ ਨੂੰ ਸਾਂਭੂਗਾ ਵਧੀਆ ਟੌਰ ਨਾਲ, ਚੰਗਾ ਇਹਦਾ ਸਾਫ ਸੁਥਰੇ ਥਾਂ ਰੱਖੂਗਾ, ਇਹਨਾਂ ਦੀ ਮਤਲਬ ਕਿ ਕੇਅਰ ਕਰੂਗਾ ਬੰਦਾ, ਕੋਈ ਖਲ ਜਾਂ ਗੁੜ ਪਿਆਊਗਾ ਬੱਕਰੀਆਂ ਨੂੰ, ਕਿਵੇਂ ਰੱਖ ਲਾ, ਦੁੱਧ ਪਾਊਗਾ ਡੈਰੀ ਤੇ, ਇਹ ਆਪਦਾ ਖਰਚਾ ਕੱਢਦੀਆਂ ਬੰਦੇ ਦਾ। ਜੇ ਬੰਦਾ ਮਤਲਬ ਕਿ ਜਮਾਂ ਹੀ ਇਹਨਾਂ ਨੂੰ ਵੇਖੂਗਾ ਜਾਂ ਤਾੜੂਗਾ ਚੰਗੇ ਥਾਂ ਸਾਫ ਥਾਂ, ਜਾਣੀ ਕਿ ਨਾ ਇਹਨਾਂ ਦੀ ਮਿਹਨਤ ਕਰੂਗਾ, ਸਾਂਭੂਗਾ, ਫਿਰ ਤਾਂ ਤੁਹਾਨੂੰ ਪਤਾ ਹੀ ਜੀ
ਅੱਛਾ, ਮਿਹਨਤ ਦਾ ਮੁੱਲ ਮੋੜਦੀਆਂ ਇਹ।
ਮੋੜਦੀਆਂ ਜੀ, ਪੂਰਾ ਮੋੜਦੀਆਂ, ਵੱਧ ਜਾਂਦੀਆਂ, ਐ ਨਹੀਂ ਮਾਰ ਨਹੀਂ ਪਾਉਂਦੀਆਂ ਬੰਦੇ ਨੂੰ। ਜਿਹੜਾ ਫਿਰ ਬੰਦਾ ਇਹਨਾਂ ਨੂੰ ਮਾਰ ਪਾਊਗਾ ਫਿਰ ਤਾਂ ਤੁਹਾਨੂੰ ਪਤਾ ਹੀ।
ਹੁਣ
ਉਹਨੂੰ ਤਾਂ ਫਿਰ ਤੁਹਾਨੂੰ ਪਤਾ ਕੀ ਮਿਲਦਾ। ਕੋਈ ਆਪਣੀ ਖੇਤੀ ਵਾਲੇ ਕੰਮ ਆ ਜੀ।
ਇਹ ਜਿਵੇਂ ਤੁਸੀਂ ਅੱਗੇ ਜਿਵੇਂ ਆਪਾਂ ਵੇਖਦੇ ਆ ਨਾ, ਜਦੋਂ ਅਸੀਂ ਛੋਟੇ ਹੁੰਦੇ ਵੀ ਤੁਹਾਡੇ ਕੋਲ ਬੱਕਰੀਆਂ ਹੁੰਦੀਆਂ ਸੀਗੀਆਂ ਦੇਸੀ ਜ਼ਿਆਦਾ, ਹੁਣ ਤੁਸੀਂ ਵੱਡੇ ਕਿੰਨਾ ਵੀ ਟ੍ਰੈਂਡ ਦੇ ਹਿਸਾਬ ਨਾਲ ਤੁਸੀਂ ਚੀਜ਼ ਲੈਣ ਲੱਗ ਗਏ ਜਾਂ ਤੁਸੀਂ ਹੌਲੀ ਹੌਲੀ ਸੁਧਾਰ ਕਰਨ ਲੱਗ ਗਏ ਵੀ ਨਸਲ ਜ਼ਰੂਰੀ ਹੈ?
ਨਹੀਂ ਜੀ, ਐਂ ਗੱਲ ਆ ਵੀ ਜਮਾਂ ਮਾੜਾ ਪਸ਼ੂ ਰੱਖ ਲਾ ਤੇ ਖਰਚਾ ਤਾਂ ਆਪਾਂ ਨੂੰ ਓਨਾ ਹੀ ਆ, ਮਿਹਨਤ ਓਨੀ ਆ।
ਹਾਂ। ਅੱਛਾ।
ਠੀਕ ਆ ਜੀ। ਬਾਕੀ ਰਹੀ ਗੱਲ ਆ, ਅਸੀਂ ਹੁਣ ਮੈਂ ਜਦੋਂ ਦਾ ਬੱਕਰਾ ਬੱਕਰਾ ਲਿਆਂਦਾ ਸੀ, ਆਪਣਾ ਤਰ੍ਹਾਂ ਤਰ੍ਹਾਂ ਦੇ ਬਾਈ ਆਪਣੇ ਹਰਿਆਣੇ ਚ ਕੀ ਬੀਕਾਨੇਰ ਤੱਕ ਆਪਣੀ ਆੜਤ ਆ ਆਂਦੇ, ਸਾਰੇ ਕਹਿੰਦੇ ਬੱਚੇ ਸਾਨੂੰ ਬੱਚਾ ਦੇ ਚਾਹੇ ਬੱਚੀ ਦੇ, ਕੋਈ ਚੰਗਾ ਜਾਨਵਰ ਦੇ, ਤੇ ਯਾਨੀ ਕਿ ਆੜਤ ਬਣ ਜਾਂਦੀ ਆਪਣੀ, ਬੰਦੇ ਨਾਲ ਲੈਣ ਦੇਣ ਹੋ ਜਾਂਦਾ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮਾੜਾ ਘਟੀਆ ਪਸ਼ੂ ਤਾਂ ਕੋਈ ਚੀਜ਼ ਆ ਘਟੀਆ ਤਾਂ ਲੈਣ ਦਾ ਫਾਇਦਾ ਨਹੀਂ।
ਹਾਂ। ਅੱਛਾ। ਹਾਂ। ਹਾਂ। ਸਹੀ ਹੈ।
ਕੰਮ ਤਾਂ ਉਹੀ ਆ, ਉਹੀ ਕਰਨਾ ਪੈਣਾ, ਉਹੀ ਮਿਹਨਤ ਕਰਨੀ ਪੈਣੀ ਆ। ਆਹ ਥੋੜੀ ਗਰਜ ਕੱਢ ਜਾਂਦਾ ਬੰਦਾ, ਭਾਵੇਂ ਕੋਈ ਬਗੈਰ ਜ਼ਮੀਨਾਂ ਚਾਹੇ ਜ਼ਮੀਨ ਵਾਲਾ। ਮੰਨਦੇ ਇੱਕ ਬੱਕਰੀ ਆਪਾਂ ਪੰਜਾਹ ਹਜ਼ਾਰ ਦੀ ਵੇਚੀ ਤੇ ਊਂ ਪੰਜਾਹ ਦੀਆਂ ਤਾਂ ਦਸ ਲੈ ਲਾ, ਫਿਰ ਪੰਜ ਪੰਜ ਹਜ਼ਾਰ ਦੀਆਂ ਤਾਂ ਕਾਟੂ ਮਾਲ ਤਾਂ ਪੰਜ ਪੰਜ ਦੀਆਂ ਵੀ ਆ ਜਾਣਗੀਆਂ।
ਸਹੀ ਹੈ।
ਆਹ ਗੱਲ ਆ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਬੰਦਾ ਮਾੜੇ ਕੰਮਾਂ ਤੋਂ ਵੀ ਬਚਦਾ ਇਹ 'ਚ।
ਠੀਕ ਹੈ ਜੀ।
ਬਾਕੀ ਆਪਦੇ ਘਰੇ ਸਮਾਂ ਰਹਿੰਦਾ, ਆਪਦੇ ਕੰਮ ਧੰਦੇ ਲੱਗਿਆ ਰਹਿੰਦਾ। ਆਹ ਹੀ ਆਪਣੇ ਹੁਣ ਸਾਰੇ ਜਿੰਨੇ ਆਪਣੇ ਜ਼ਿਮੀਂਦਾਰ ਭਰਾ ਜਾਂ ਸੇਠ ਆ ਜਾਂ ਪੰਡਤ ਰੱਖ ਲਾ, ਮਤਲਬ ਕਿ ਵਧੀਆ ਤੋਂ ਵਧੀਆ ਚਾਹ ਕੇ ਕਹਿੰਦੇ ਬੱਕਰੀ ਦਾ ਦੁੱਧ ਪਿਆਓ ਬੱਚੇ ਨੂੰ, ਜਿਹੜਾ ਪੜਾਉਣਾ ਲਿਖਾਉਣਾ ਬੱਚਾ ਆਪਾਂ ਮਣ ਕੇ ਦਿਮਾਗ ਤੇ ਬਹੁਤ ਚੰਗਾ ਠੀਕ ਆ ਦੁੱਧ ਦਾ।
ਹਾਂ। ਤੇ ਗਰਮੀ ਦੇ ਵਿੱਚ ਬਈ ਹੁਣ ਜਿਵੇਂ ਸੀਜ਼ਨ ਆਇਆ ਗਰਮੀ ਦਾ, ਗਰਮੀ ਦੇ ਵਿੱਚ ਸੈੱਲ ਹਰੇਕ ਦੇ ਘਟਦੇ ਆ, ਤੇ ਉਦੋਂ ਬੱਕਰੀਆਂ ਵਾਲਿਆਂ ਨੂੰ ਪਹਿਲਾਂ ਵੀ ਲੋਕੀ ਉਹਦੀ ਪਿਆਰ ਕਰਦੇ ਆ ਜਾਂ ਉਦੋਂ ਹੀ ਕਰਦੇ ਆ ਜਦੋਂ ਦੁੱਧ ਲੈਣਾ ਹੁੰਦਾ ਬਈ?
ਨਹੀਂ ਜੀ, ਕਈ ਤਾਂ ਉਦੋਂ ਮੌਕੇ ਤੇ ਹੀ ਕਰਦੇ ਆ। ਉਹ ਤੁਹਾਨੂੰ ਪਤਾ ਹੈ ਜੀ, ਉੱਥੇ ਪੰਜ ਸੌ ਰੁਪਇਆ ਪਰਚੀ ਆ ਦੋ ਸੌ ਤੋਂ ਲੈ ਕੇ।
ਹਾਂ। ਹਾਂ।
ਵੀ ਸਾਡੇ ਵਰਗਿਆਂ ਦਾ ਮੈਂ ਕਿ ਆਪਣੇ ਗੇੜ ਵਾਲਾ ਰੱਖ ਲਾ ਬੰਦਾ, ਸਾਡੇ ਕੋਲ ਤਾਂ ਭੱਜਿਆ ਹੀ ਆਉਂਦਾ ਉਸੇ ਵੇਲੇ, ਭੱਜਿਆ ਭੱਜਣ ਦੇ ਕਰਦੇ ਵਾ ਆ ਯਾਰ ਦੁੱਧ ਲੈ ਕੇ ਜਾਣਾ ਹੀ ਪਾਈ ਆ।
ਹਾਂ। ਹਾਂ।
ਫਿਰ ਮੰਨੀ ਗੱਲ, ਫਿਰ ਦੁੱਧ ਲੈ ਗਿਆ, ਫਿਰ ਕਹਿੰਦਾ ਹੱਥ ਨੇ ਤਾਂ ਮੈਂ ਸੀਰੀ ਨੂੰ ਘੱਲ ਦੂੰਗਾ ਯਾਰ, ਤੇ ਨਾਲ ਤੈਨੂੰ ਦੁੱਧ ਫੜਾ ਜਾਣਗੇ ਦੂਜਾ ਵੀ, ਤੇ ਨਾਲੇ ਆ ਲੈ ਜੂਗਾ ਦੁੱਧ ਆ ਕੇ।
ਹਾਂ।
ਠੀਕ ਆ।
ਹਾਂ।
ਉਹ ਵੈਸੇ ਆਪਣੇ ਪਿੰਡ 'ਚ ਮਾਹੌਲ ਆਇਆ ਜਾਂਦਾ, ਪਿੰਡ ਦੇ ਹਿਸਾਬ ਦੇ ਮਾਹੌਲ ਦੇ ਹਿਸਾਬ ਤੇ ਪਿੰਡ ਲੈਵਲ ਤੇ ਆਪਾਂ ਨੂੰ ਦੇਣੀ ਤਾਂ ਪੈਂਦੀ ਹੈ ਚੀਜ਼।
ਹਾਂ।
ਕੀ ਕੀ ਜੇ ਬੰਦਾ ਆਪ ਕੋਈ ਘਟ ਗਿਆ ਤੇ ਫਿਰ ਆਪ ਮਾਨ ਮਾਰ ਲੈਂਦਾ ਯਾਰ, ਨਿੱਕਾ ਜਵਾਕ ਹੋਵੇ ਕਿਸੇ ਦਾ ਕੋਈ ਰੱਖ ਲਓ ਤੁਸੀਂ ਮਰੀਜ਼, ਉਹ ਤਾਂ ਆਪਣੇ ਨਾਲ ਲੜਿਆ ਵੀ ਨਹੀਂ ਹੁੰਦਾ, ਬੋਲਿਆ ਵੀ ਨਹੀਂ ਹੁੰਦਾ ਆ ਕੇ, ਤੇ ਕਰਨ ਵਾਲਾ ਤਾਂ ਹੋਰ ਹੁੰਦਾ, ਭਰਨ ਵਾਲਾ ਹੋਰ ਹੁੰਦਾ, ਫਿਰ ਚੀਜ਼ ਤਾਂ ਦੇਣੀ ਪੈਂਦੀ ਅਕਸਰ।
ਸਹੀ ਹੈ ਬਈ। ਤੇ ਬਈ ਬੱਕਰੀਆਂ ਦੀ ਕਹਿੰਦੇ ਚਾਹ ਵੀ ਬਹੁਤ ਸਵਾਦ ਹੁੰਦੀ ਹੈ, ਕਹਿੰਦੇ ਬਹੁਤ ਮਸ਼ਹੂਰ ਆ ਕਹਿੰਦੇ।
ਚਾਹ ਤਾਂ ਵਧੀਆ ਬਣਦੀ ਹੈ।
ਅੱਛਾ।
ਬਾਕੀ ਕੋਈ ਬਣਾਉਣ ਦੇ ਜਿਹੜਾ ਬੱਕਰੀਆਂ ਦਾ ਸਾਡਾ ਕੰਮ ਹੁੰਦਾ ਬਾਹਰ ਲਾਏ ਆਪਣੀ ਖੇਤੀ ਦਾ, ਉੱਥੇ ਤਾਂ ਭੰਡਿਆਰਾ ਹੁੰਦਾ, ਭਾਵੇਂ ਆਪਣੇ ਖੇਤ ਬਣਾ ਲਾ, ਵੈਸੇ ਵੀ ਚਾਹ ਚਾਹ ਵਧੀਆ ਉਨੀ ਬਣੂਗੀ।
ਹਾਂ। ਅੱਛਾ।
ਇਹ ਮਨ ਦਾ ਵਹਿਮ ਹੁੰਦਾ ਆਪਣਾ ਥੋੜਾ ਜਿਹਾ, ਆਪਾਂ ਕਹਿ ਦਈਏ ਵੀ ਮੰਨਦੇ ਹੋ ਤਾਂ ਆਪਾਂ ਆਪਾਂ ਨੂੰ ਪਤਾ ਹੀ ਆ ਵੀ ਜੇ ਦੁੱਧ ਵੱਧ ਹੋਇਆ ਤੇ ਚਾਹ ਚੰਗੀ ਬਣਨੀ।
ਹਾਂ।
ਤੇ ਬੱਕਰੀਆਂ ਵਾਲੇ ਪੱਲੇ ਸਾਡੇ ਵੈਸੇ ਪੁਰਾਣੇ ਜਿਵੇਂ ਬਜ਼ੁਰਗਾਂ ਦੇ ਸੀ, ਵੀ ਹੁਣ ਤਾਂ ਜ਼ਿਆਦਾ ਕੀਮਤ ਇਹਨਾਂ ਦੀ।
ਸਹੀ ਹੈ।
ਪਹਿਲਾਂ ਤਾਂ ਫਿਰ ਚਾਹ ਹੁੰਦੀ ਚੰਗਾ ਖਾਦਾ ਪੀਤਾ ਪੱਲੇ ਚਾਹ ਰਹੇ ਦੀ ਹੈਂ।
ਚਾਹ ਰਹਿ ਜਾਂਦੀ ਸੀ।
ਇਹਦੇ ਚ ਅਸਰ ਇੰਨਾ ਵੀ ਇਹਦਾ ਪੈਗ ਦਾ ਤੇ ਬੋਤਲ ਦਾ ਕੰਮ ਹੀ ਕਰਦੀ ਚਾਹ ਦਾ। ਥੋੜੀ ਵੈਸੇ ਇੱਕ ਕੱਪ ਪੀ ਲਾ, ਮੈਂ ਤੈਨੂੰ ਪੂਰਾ ਸਰੂਰ ਦੇਊ ਵੀ ਯਾਰ ਚਾਹ ਪੀਤੀ ਯਾਰ।
ਹਾਂ।
ਤੇ ਵੈਸੇ ਹੁੰਦੇ ਵੀ ਇਹ ਮਹਾਰਾਜ ਕੰਨੂ ਇਹ ਬਖਸ਼ਾ, ਜਿਹੜੀ ਆਪਣੀ ਕੋਈ ਲੰਗਰ ਦੀ ਚੀਜ਼ ਆਪਾਂ ਗੁਰਦੁਆਰੇ ਡੇਰੇ ਬਣਾਉਂਦੇ ਆ, ਉਹਦਾ ਕਿੰਨਾ ਫਰਕ ਹੁੰਦਾ।
ਅੱਛਾ। ਹਾਂ। ਹਾਂ।
ਘਰੇ ਆਪਣੇ ਕਿੰਨਾ ਮਰਜ਼ੀ ਘਿਓ ਪਾ ਲਾ, ਆਪਾਂ ਕਹਿੰਦੇ ਨਹੀਂ ਯਾਰ ਬਣੀ ਨਹੀਂ ਗੱਲ, ਨਹੀਂ ਬਣੀ। ਚਾਹੇ ਉਹ ਆਪਣੇ ਖਾਣ ਪੀਣ 'ਚ ਲੇਟ ਹੋ ਗਏ, ਕੋਈ ਬੰਦਾ ਬਣਦੀ ਬਣਦੀ ਖਾਂਦਾ, ਉਹਨੂੰ ਉਥੋਂ ਚੰਗੀ ਲੱਗਦੀ ਹੈ, ਕੋਈ ਬੰਦਾ ਠੰਡੀ ਖਾਂਦਾ, ਇਸ ਤਰ੍ਹਾਂ ਫਰਕ ਪੈ ਜਾਂਦਾ। ਤੇ ਬਾਕੀ ਜਿਹੜਾ ਲੰਗਰ ਦਾ ਕੰਮ ਦਾ ਤਾਂ ਹਮੇਸ਼ਾ ਤੇ ਚੰਗੀ ਚੀਜ਼ ਹੀ ਹੁੰਦੀ।
ਠੀਕ ਹੈ ਬਈ। ਠੀਕ ਹੈ। ਇਹ ਕਿੰਨੇ ਦੰਦ ਦਾ ਬਈ ਬੱਕਰਾ? ਕਰਾਓ ਚੈੱਕ।
ਚਾਰ ਜਾਂਦਾ ਜੀ।
ਚਾਰ ਦੰਦ ਦਾ।
ਹਾਂਜੀ, ਚਾਰ।
ਕਿੰਨੀ ਹਾਈਟ ਆ ਬਈ ਇਹਦੀ?
ਹਾਰ ਤਾਂ ਮਿਣੀ ਨਹੀਂ ਯਾਰ ਤੁਸੀਂ ਤੇ ਤੁਸੀਂ ਆ ਹੁਣ ਤਾਜਾ ਜਿਹਾ ਲਾ ਲਓ ਵੀ ਕਿੰਨੀ ਕੁ ਹੋ ਗਈ ਦੀ।
ਅੱਛਾ,
ਮਾਰਿਆ ਨਹੀਂ ਫੀਤਾ ਤਾਂ ਮੈਂ ਮਾਰਿਆ ਨਹੀਂ ਕਿਤੇ ਇਹਨਾਂ ਦੇ।
ਠੀਕ ਆ। ਤੇ ਆ ਆ ਕਿੰਨੇ ਦੰਦ ਆ ਜੀ?
ਹੂੰ ਇਹ ਦੋ ਆ ਜੀ।
ਇਹ ਦੋ ਦੰਦ ਆ।
ਹੂੰ, ਦੋ ਦੰਦ।
ਠੀਕ ਹੈ। ਇਹ ਵੀ ਕਰਨ ਲੱਗ ਗਿਆ ਕ੍ਰਾਸ?
ਹਾਂ ਕਰ, ਹੁਣ ਛੱਡਾਂਗੇ ਇਹਨੂੰ।
ਅੱਛਾ, ਛੱਡਿਆ ਨਹੀਂ ਹਜੇ।
ਨਹੀਂ ਛੱਡਿਆ ਨਹੀਂ ਗਾ।
ਠੀਕ ਆ।
ਸਾਡੇ ਕੋਲ ਪਸ਼ੂ ਜ਼ਿਆਦੇ ਸੀ ਪਹਿਲਾਂ, ਏਦੋਂ ਪਤਾ ਸਾਡੇ ਘਰ ਦੋ ਵਿਆਹ ਸੀ ਘਰੇ, ਆਪਣੇ ਗੁੱਡੀ ਦਾ ਵਿਆਹ ਸੀ ਪਹਿਲਾਂ, ਫਿਰ ਮੁੰਡੇ ਦਾ ਬਾਅਦ ਚ ਹੀ ਸਾਡਾ ਕੋਈ ਆ ਲੋਟ ਕੰਮ।
ਅੱਛਾ, ਠੀਕ ਆ। ਠੀਕ ਆ ਜੀ।
ਤੇ ਫਿਰ ਮੈਂ ਯਾਰ ਇਹਨਾਂ ਨੂੰ ਪਸ਼ੂ ਸਾਹਮਣੇ ਹੁਣ ਮਾੜਾ ਜਿਹਾ ਪਾਇਆ ਤੇ ਉਹਨਾਂ ਨੂੰ ਦਿੰਨੇ, ਉਹਨਾਂ ਨੂੰ ਟੋਨੇ ਖਲ ਖੁਲ ਗੁੜ ਗੜ। ਚਲੋ ਹੁਣ ਮੌਸਮ ਦੇ ਹਿਸਾਬ ਨਾਲ ਪਤਾ ਦਿੰਦੇ। ਇਹ ਅਮਲੀ ਤੇ ਬੱਕਰੀ ਦਾ ਧੁੱਪ ਹੀ ਭਾਲ ਰਹੇ ਜਿੰਨੀ ਜਿੰਨੀ ਭਾਵੇਂ ਅੱਗ ਹੀ ਮੱਚਦੀ ਹੋਵੇ ਬਸ ਆਹ ਚੱਕਰ।
ਅੱਛਾ ਅੱਛਾ, ਗਰਮੀਆਂ 'ਚ ਵੀ?
ਹੂੰ, ਗਰਮੀਆਂ 'ਚ ਗਰਮੀ 'ਚ ਬਸ ਇਹਦਾ ਨਹੀਂ ਡੋਲਦੀ, ਉਨਾ ਹੀ ਦੁੱਧ ਵੱਧ ਦੇਊ ਬੱਕਰੀ ਜਿੰਨੀ ਗਰਮੀ ਪਊਗੀ।
ਅੱਛਾ
ਮਤਲਬ ਕਿ ਫਿਰ ਜਿਹੜਾ ਬੰਦਾ ਕਹਿੰਦੇ ਦੀ ਗੌਰ ਨਹੀਂ ਕਰਦਾ, ਕੋਈ ਵੇਂਹਦਾ ਨਹੀਂ। ਬਾਕੀ ਟਾਈਮ ਸਿਰ ਬੱਕਰੀ ਕਰਾਉਣੀ ਪੈਂਦੀ ਆ।
ਅੱਛਾ,
ਮੰਨਦੇ ਪੰਦਰਾਂ ਮਹੀਨੇ 'ਚ ਕਈ ਬੱਕਰੀਆਂ ਤਿੰਨ ਵਾਰੀ ਸੂ ਪੈਂਦੀਆਂ।
ਠੀਕ ਆ ਬਈ।
ਪੰਦਰਾਂ ਮਹੀਨੇ 'ਚ, ਬਾਰਾਂ ਮਹੀਨੇ ਦਾ ਸਾਲ ਬਣ ਗਿਆ, ਦੋ ਤਿੰਨ ਹੋਰ ਪਾ।
ਇਹ ਜਿਵੇਂ ਜਿਵੇਂ ਬਈ ਜਿਵੇਂ ਆਪਾਂ ਚੰਗੀ ਕੁਆਲਿਟੀ ਦੀਆਂ ਬੱਕਰੀਆਂ, ਉਹ ਟਾਈਮ ਵੱਧ ਲੈਂਦੀਆਂ।
ਨਹੀਂ, ਟਾਈਮ ਨਹੀਂ ਵੱਧ ਲੈਂਦੇ ਆ ਕੋਈ ਟਾਈਮ ਨਾ। ਅਮਰੀਕਨ ਵੀ ਪੰਜਾਂ ਤੋਂ ਸੂ, ਇਹ ਵੀ ਸੂ, ਭੇਡ ਵੀ ਪੰਜਾਂ ਤੋਂ ਸੂ।
ਅੱਛਾ, ਮੈਂ ਕਹਿੰਦੇ ਵੀ ਦੇਸੀ ਬੱਕਰੀ ਟਾਈਮ ਘੱਟ ਲੈਂਦੀ।
ਨਹੀਂ ਜੀ ਨਹੀਂ, ਇਹ ਤਾਂ ਉਹ ਮਹੀਨਾ ਵੈਸੇ ਵਧਣ ਘਟਣ ਦੇ ਹਿਸਾਬ ਨਾਲ ਹੋ ਜਾਂਦਾ, ਕਈ ਵਾਰੀ ਦੋ ਦੋ ਤਿੰਨ ਤਿੰਨ ਮਹੀਨਾ ਵੱਧ ਘਟ ਜਾਂਦਾ। ਉਹ ਤਾਂ ਮੰਨਦੇ ਆ। ਕੋਈ ਚਾਹੇ ਪਸ਼ੂ ਕੋਈ ਅੰਦਰ ਦਾ ਕੋਈ ਹੁੰਦਾ, ਕਈ ਤਰ੍ਹਾਂ ਕਮਜ਼ੋਰ ਹੁੰਦਾ ਅੰਦਰੋਂ ਪਸ਼ੂ, ਕਈ ਪਸ਼ੂ ਤਕੜਾ ਹੁੰਦਾ ਅੰਦਰੋਂ, ਉਹਨੂੰ ਕੋਈ ਚੱਕਰ ਨਹੀਂ ਹੁੰਦਾ।
ਠੀਕ ਆ।
ਹੁਣ ਕਈ ਤਾਂ ਚਾਰ ਬੱਚੇ ਵੀ ਲਈ ਫਿਰਦੀਆਂ, ਇਸ ਤਰ੍ਹਾਂ ਨਹੀਂ ਹੁੰਦਾ। ਮਹੀਨੇ ਪੰਜਾਂ ਤੋਂ ਸੂਣਾ।
ਅੱਛਾ,
ਜਿਵੇਂ ਆਪਣੀ ਦੇਸੀ ਗਾਂ ਸੂ ਪੈਂਦੀ ਨੌ ਮਹੀਨਿਆਂ ਤੋਂ, ਅਮਰੀਕਨ ਗਿਆਰਾਂ ਵੀ ਦਸ ਵੀ ਕਰ ਜਾਂਦੀ।
ਠੀਕ ਆ।
ਹਾਂ, ਮੈਂ ਰੱਖੀ ਨਹੀਂ ਬਾਈ ਯਾਰ ਬਰਬਰੀ ਕਿਤੇ, ਇਹ ਮਾਰਦੀਆਂ ਜ਼ਿਆਦਾ ਯਾਰ ਹੁਣ।
ਬਰਬਰੀ।
ਹੂੰ, ਮਾਰਦੀਆਂ ਜ਼ਿਆਦਾ। ਨਹੀਂ, ਲੋਟ ਨੂੰ ਤਾਂ ਕੋਈ ਚੱਕਰ ਨਹੀਂ, ਉਹ ਇਹਨਾਂ ਨਾਲ ਸੌਖੀਆਂ ਚਾਰਨੀਆਂ। ਇੱਕ ਤਾਂ ਨੁਕਸਾਨ ਨਹੀਂ ਕਰਦੀਆਂ ਜਮਾਂ ਹੀ। ਐਦੋਂ ਵੱਧ ਉਹਨਾਂ ਦਾ ਛੋਟਾ ਕੱਦ ਹੁੰਦਾ, ਬੂਟਾ ਨਹੀਂ ਮੁੱਚਦੀਆਂ ਛੇਤੀ। ਇਹ ਕਤਲ ਹੀ ਕਰਦੀਆਂ। ਇਹਨਾਂ ਨੇ ਤਾਂ ਇੰਨਾ ਮੁੱਛਣਾ, ਵੀਹ ਇੰਚ ਦਾ ਕੋਈ ਚਾਰ ਫੁੱਟ ਦਾ ਦਰਖਤ ਹੀ ਹੋਵੇ, ਇਹਨਾਂ ਤਾਂ ਇੰਨਾ ਲਾਉਣਾ, ਉੱਤੋਂ ਕਤਲ ਕਰਨਾ। ਮੰਨੀ ਗੱਲ, ਉਹ ਨਹੀਂ ਕਰਦੀ, ਨੁਕਸਾਨ ਨਹੀਂ ਕਰਦੀ। ਇਹ ਨਹੀਂ ਜ਼ਿਆਦਾ ਤੂੜੀ ਖਾ ਕੇ ਖੁਸ਼ ਆ ਤਾਂ ਤੂੜੀ ਖਾ ਕੇ ਖੁਸ਼ ਆ, ਕਿਹੜੀ ਮਰਜ਼ੀ ਪਾ ਲਓ, ਕਿਉਂ ਜੀ ਉਹਨਾਂ ਨੂੰ ਫੀਡ ਪਾ ਦਿਓ, ਇਹ ਤਾਂ ਨਹੀਂ ਖਾਂਦੀਆਂ।
ਇਹ ਟੂਸਾ ਭਾ।
ਹਾਂ, ਟੂਸਾ ਭਾਲਦੀਆਂ ਨੇ, ਕਤਲ ਕਰਨਾ ਬਸ, ਗੱਲ ਮੁੱਕ। ਇਸ ਤਰ੍ਹਾਂ ਗੱਲ ਮੋੜੀ ਵੱਲ ਦੇ ਮੈਨੂੰ ਮੜਾ ਨਹੀਂ
ਬਹੁਤ ਬਹੁਤ ਧੰਨਵਾਦ ਬਾਈ।
ਹਾਂ ਕਰ।